ਤਿੰਨ ਕੁ ਸਾਲ ਨੂੰ ਤਾਂ ਹੋ ਹੀ ਗਏ ਮੰਜੇ 'ਤੇ ਜਮਾਂ ਹੀ ਪਿਆ ਨੂੰ, ਅੱਗੇ ਕੋਈ ਮਾੜਾ ਮੋਟਾ ਤੁਰੇ ਫਿਰਦੇ ਰਹਿੰਦੇ ਸੀ।
ਤੁਸੀਂ ਇਹਨਾਂ ਦਾ ਇਲਾਜ।
ਅਤੇ ਨਹੀਂ ਫਿਰ ਐਂ ਕਈ ਵਾਰੀ ਬੱਚੇ ਪੈ ਵੀ ਗਏ ਆ ਭੁੱਖੇ, ਨਿੱਕੇ ਨਿੱਕੇ ਕਹਿ ਦਿੰਦੇ ਆ ਵੀ ਚੱਲ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਿੱਧੂ। ਅਸੀਂ ਹਮੇਸ਼ਾ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਮਾਜ ਦੇ ਵਿੱਚ ਕਈ ਵਾਰੀ ਇੱਦਾਂ ਦੇ ਪਰਿਵਾਰ ਹੁੰਦੇ ਆ, ਉਹਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰੀਏ ਜੋ ਕਿ ਬਹੁਤ ਹੀ ਨਰਕ ਭਰੀ ਜ਼ਿੰਦਗੀ ਜਿਉ ਰਹੇ ਆ, ਜਿਨ੍ਹਾਂ ਨੂੰ ਕਈ ਵਾਰੀ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਗਰੀਬੀ ਦੀ ਹਾਲਤ ਦੇ ਵਿੱਚ ਉਹਨਾਂ ਦਾ ਸਾਰਾ ਜੀਵਨ ਗੁਜ਼ਰ ਜਾਂਦਾ ਹੈ। ਅਜਿਹਾ ਹੀ ਪਰਿਵਾਰ ਸਾਨੂੰ ਮਿਲਿਆ ਹੈ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਬਰਗਾੜੀ ਕਸਬੇ ਦੇ ਵਿੱਚ। ਇਹ ਬਰਗਾੜੀ ਕਸਬਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਸਮੇਂ ਕਾਫੀ ਮਸ਼ਹੂਰ ਹੈ। ਇਸੇ ਨਗਰ ਦੇ ਇੱਕ ਅੱਤ ਗਰੀਬ ਪਰਿਵਾਰ ਹੈਗਾ ਅਤੇ ਜਿਸ 'ਤੇ ਕੁਦਰਤ ਦੀ ਵੀ ਮਾਰ ਪਈ ਹੈ। ਕੁਦਰਤ ਦੀ ਮਾਰ ਇਹ ਹੈ, ਇੱਥੋਂ ਦਾ ਇੱਕ ਨੌਜਵਾਨ ਹੈ ਜਿਸ ਦੀ ਕਿ ਪਤਨੀ ਨੂੰ ਕਾਫੀ ਟਾਈਮ ਹੋ ਗਿਆ ਬਿਮਾਰ ਚੱਲ ਰਹੀ ਹੈ, ਜਿਨ੍ਹਾਂ ਨੂੰ ਮਿਰਗੀ ਦੇ ਦੌਰੇ ਪੈ ਰਹੇ ਆ ਅਤੇ ਹੋਰ ਵੀ ਕਾਫੀ ਬਿਮਾਰੀਆਂ ਨੇ ਉਹਨੂੰ ਘੇਰਾ ਪਾਇਆ ਹੋਇਆ ਅਤੇ ਉਹ ਅੱਤ ਦੀ ਗਰੀਬੀ ਦੇ ਵਿੱਚ ਪਰਿਵਾਰ ਹੈਗਾ। ਅਤੇ ਅਸੀਂ ਗੱਲਬਾਤ ਇਹ ਬਾਈ ਜੀ ਨਾਲ ਕਰਾਂਗੇ ਅਤੇ ਇਹਨਾਂ ਤੋਂ ਪੁੱਛਾਂਗੇ ਵੀ ਇਹਨਾਂ ਦੀ ਜਿਹੜੀ ਵਾਈਫ ਹੈ ਕਿੰਨੇ ਟਾਈਮ ਤੋਂ ਇਸ ਬਿਮਾਰੀ ਦੇ ਸ਼ਿਕਾਰ ਹਨ ਅਤੇ ਇਹਨਾਂ ਤੋਂ ਹੀ ਪੁੱਛਦੇ ਹਾਂ ਵੀ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ, ਕੀ ਬਿਮਾਰੀ ਚੁੰਬੜੀ ਹੈ। ਅਤੇ ਇਹ ਕਹਿੰਦੇ ਅਸੀਂ ਆਪ ਇਸ ਬਿਮਾਰੀ ਦਾ ਇਲਾਜ ਕਰਾ ਕਰਾ ਕੇ ਥੱਕ ਚੁੱਕੇ ਹਾਂ, ਪਰ ਸਾਡੇ ਕੋਲੇ ਹੁਣ ਇਸ ਵਕਤ ਰੋਟੀ ਖਾਣ ਨੂੰ ਵੀ ਕੁਛ ਨਹੀਂ ਰਿਹਾ ਅਤੇ ਘਰ ਦੇ ਵਿੱਚ ਲਾਲੇ ਪਏ ਆ ਅਤੇ ਇਹਨਾਂ ਦੇ ਤਿੰਨ ਬੱਚੇ ਆ।
ਸਾਰਿਆਂ ਤੋਂ ਪਹਿਲਾਂ ਤਾਂ ਤੇਜ ਚੈਨਲ ਦਾ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਆ ਕੇ ਦੁੱਖ ਦਰਦ ਵੇਖਿਆ, ਠੀਕ ਆ। ਅਤੇ ਜੋ ਅੱਜ ਅਸੀਂ ਹਾਲਾਤਾਂ ਦੇ ਵਿੱਚ ਖੜ੍ਹੇ ਹਾਂ, ਬਹੁਤ ਭੈੜੇ ਹਾਲਾਤ ਚੱਲੀ ਜਾਂਦੇ ਸਾਡੇ 'ਤੇ। ਢਿੱਲ ਮਿੱਸ ਬਹੁਤ ਜ਼ਿਆਦਾ ਪਈ ਵੀ ਹੈ, ਮੇਰੀ ਵਾਈਫ ਬਹੁਤ ਜ਼ਿਆਦਾ ਬਿਮਾਰ ਆ, ਉਹਨਾਂ ਨੂੰ 5-7 ਸਾਲ ਹੋ ਗਏ ਢਿੱਲੀ ਨੂੰ। ਜੋ ਵੀ ਪੈਸਾ ਕਮਾਈ ਕਰਦੇ ਉਹਦੇ 'ਤੇ ਲੱਗੀ ਜਾਂਦਾ, ਨਿੱਕੇ ਨਿੱਕੇ ਬੱਚੇ।
ਕੀ ਅਸਲ ਬਾਈ ਕੀ ਬਿਮਾਰੀ ਹੈਗੀ ਆ ਤੁਹਾਡੀ ਪਤਨੀ ਨੂੰ, ਕੀ ਰੋਗ ਲੱਗਿਆ ਹੋਇਆ?
ਬਿਮਾਰੀ ਦੀ ਕੋਈ ਸਮਝ ਨਹੀਂ ਆਉਂਦੀ ਜੀ, ਇਕੱਲੀ ਵੀਕਨੈਸ ਹੀ ਆਉਂਦੀ ਉਹਨੂੰ ਪ੍ਰੋਬਲਮ, ਅਤੇ ਬਾਕੀ ਲੱਤਾਂ ਸਰੀਰ ਉਹਦਾ ਕੰਮ ਨਹੀਂ ਕਰ ਰਿਹਾ, ਬਸ ਮੰਜੇ 'ਤੇ ਪਈ ਆ,
ਸਰੀਰ ਸਾਹਿਬ ਇੱਕ ਤਰ੍ਹਾਂ ਹੁਣ ਨਕਾਰਾ ਹੋਏ ਮੰਜੇ 'ਤੇ ਪਏ ਆ।
ਮੰਜੇ 'ਤੇ ਪਏ ਆ ਬਸ।
ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਮੰਜੇ 'ਤੇ ਪਿਆਂ ਨੂੰ?
ਇਹਨਾਂ ਨੂੰ ਤਕਰੀਬਨ ਹੁਣ ਨਾ ਵਾਲਾ ਤਾਂ ਤਿੰਨ ਕੁ ਸਾਲ ਨੂੰ ਤਾਂ ਹੋ ਹੀ ਗਏ ਮੰਜੇ 'ਤੇ ਜਮਾਂ ਹੀ ਪਿਆ ਨੂੰ, ਅੱਗੇ ਕੋਈ ਮਾੜਾ ਮੋਟਾ ਤੁਰੇ ਫਿਰਦੇ ਰਹਿੰਦੇ ਸੀ।
ਤੁਸੀਂ ਇਹਨਾਂ ਦਾ ਇਲਾਜ ਕਿੱਥੋਂ ਕਰਾਉਣੇ ਆ, ਕਿੱਥੋਂ ਕਰਾਇਆ ਹੈਗਾ ਇਲਾਜ?
ਅਸੀਂ ਹਰਗੋਬਿੰਦ ਸਾਦਕ ਵੀ ਰੱਖ ਚੁੱਕੇ ਹਾਂ ਹੋਸਪਿਟਲ 'ਚ ਇਹਨਾਂ ਨੂੰ, ਅਤੇ ਮੈਡੀਕਲ 'ਚ, ਅਤੇ ਇੱਥੇ ਬਾਜੇਖਾਨੇ ਵੀ ਰੱਖ ਚੁੱਕੇ, ਇੱਥੋਂ ਡਾਕਟਰਾਂ ਤੋਂ ਵੀ ਬਹੁਤ ਇਲਾਜ ਕਰਵਾ ਰਹੇ।
ਹਾਂਜੀ, ਤੁਹਾਡਾ ਹੁਣ ਤੱਕ ਕਿੰਨਾ ਕੁ ਪੈਸਾ ਇਹਨਾਂ ਦੀ ਬਿਮਾਰੀ 'ਤੇ ਲੱਗ ਚੁੱਕਾ ਹੈ?
ਸਾਰੀ ਮਿਹਨਤ ਹੀ ਸਾਰੀ ਉੱਧਰ ਹੀ ਜਾਈ ਜਾਂਦੀ ਜੀ, ਘਰ ਦਾ ਕੁਛ ਵੀ ਨਹੀਂ ਬਣਾ,
ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਕਿਸ ਚੀਜ਼ 'ਤੇ ਚੱਲਦਾ ਹੁਣ? ਤੁਹਾਡੇ ਕੋਈ ਕਮਾਈ ਦਾ ਸਾਧਨ, ਤੁਹਾਡੇ ਘਰ ਦਾ ਚੁੱਲ੍ਹਾ ਕਿਵੇਂ ਚੱਲਦਾ?
ਕੋਈ ਕਮਾਈ ਦਾ ਸਾਧਨ ਨਹੀਂ ਜੀ, ਇਕੱਲਾ ਬੰਦਾ ਮੈਂ, ਢਿੱਲ ਮਿੱਸ ਘਰੇ ਪਈ ਵੀ ਜਵਾਕਾਂ 'ਤੇ, ਕੋਈ
ਤੁਸੀਂ ਕੀ ਕੋਈ ਕੰਮ ਵਗੈਰਾ ਕਰਦੇ ਹੋ?
ਕੰਮ ਵਗੈਰਾ ਕਰਦੇ ਹਾਂ ਜੀ, ਕੰਮ ਹੀ ਦਿਹਾੜੀ ਦੱਪਾ ਹੀ ਕਰਦੇ ਹਾਂ ਜੀ।
ਦਿਹਾੜੀ ਵਗੈਰਾ ਆ ਜਾਂਦੀ ਹੈ ਕਿਤੇ?
ਹਾਂਜੀ, ਆ ਜਾਂਦੀ ਹੈ।
ਅੱਛਾ, ਜਿਹੜੀ ਤੁਸੀਂ ਦਿਹਾੜੀ ਜਾਂਦੇ ਹੋ ਤੇ ਉਹ ਤੁਹਾਡੀ ਦਿਹਾੜੀ ਨਾਲ ਤੁਹਾਡੇ ਘਰ ਦਾ ਚੁੱਲ੍ਹਾ ਚੱਲਦਾ। ਤੁਹਾਡੇ ਬੱਚੇ ਕਿੰਨੇ ਆ?
ਦੋ ਮੁੰਡੇ ਆ ਜੀ, ਇੱਕ ਗੁੱਡੀ ਆ।
ਕਿੰਨੀ ਕੁ ਉਮਰ ਦੇ ਆ?
ਐਡੇ ਐਡੇ ਹੀ ਆ ਜੀ।
ਅੱਛਾ, ਆਹ ਤੁਹਾਡੀ ਬੇਟੀ ਹੈ?
ਹਾਂਜੀ।
ਇਹ ਪੜ੍ਹਦੇ ਆ?
ਹਾਂਜੀ, ਪੜ੍ਹਦੇ ਆ ਜੀ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਆ?
ਇਹ ਅੱਠਵੀਂ ਅੱਠਵੀਂ, ਨੌਵੀਂ ਨੌਵੀਂ 'ਚ ਪੜ੍ਹਦੇ ਆ, ਇਹ ਛੇਵੀਂ 'ਚ ਪੜ੍ਹਦੀ ਹੈ।
ਇਹਨਾਂ ਦੀ ਪੜ੍ਹਾਈ ਦਾ ਫਿਰ ਕਿਵੇਂ ਖਰਚਾ ਵਗੈਰਾ ਕਿਵੇਂ ਤੁਸੀਂ ਚਲਾਉਂਦੇ ਹੋ?
ਪੜ੍ਹਾਈ ਦਾ ਬਸ ਬਹੁਤ ਔਖਾ ਹੀ ਹੈ ਜੀ, ਬਸ ਕਿਤੇ ਕਾਪੀਆਂ ਲੋ ਜਾ ਵੜੈਂਦੇ ਆ, ਕਿਤੇ ਲੈ ਦੇਈਦੀਆਂ, ਬਸ ਐਂ।
ਤੇ ਇਹਨਾਂ ਦੀ ਜਿਹੜੀ ਤੁਹਾਡੀ ਪਤਨੀ ਦੀ ਦੇਖਭਾਲ ਕੌਣ ਕਰਦਾ ਹੈ ਇਸ ਵਕਤ?
ਦੇਖਭਾਲ ਮੇਰੀ ਸੱਸ ਆਈ ਵੀ ਹੈ ਜੀ, ਉਹੀ ਕਰਦੀ।
ਅੱਛਾ, ਤੁਹਾਡੀ ਸੱਸ ਆਈ ਹੈ।
ਹਾਂ, ਉਹ ਇੱਥੇ ਹੀ ਰਹਿੰਦੀ ਹੈ।
ਤੁਸੀਂ ਵੀ ਉਹਨਾਂ ਦੀ ਦੇਖਭਾਲ ਕਰਦੇ ਹੋ ਹਰ ਵਕਤ?
ਹਾਂਜੀ ਹਾਂਜੀ, ਉਹ ਵਿਚਾਰੀ ਸਾਥ ਨਿਭਾਉਂਦੀ ਹੈ ਆਪਣੇ ਨਾਲ।
ਇਹਨਾਂ ਦੀ ਦੇਖਭਾਲ ਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਨੂੰ ਫਿਰ ਦਿਹਾੜੀ ਜਾਣ ਦਾ ਕਿਤੇ ਸਮਾਂ ਮਿਲ ਜਾਂਦਾ?
ਕਿਤੇ ਮਿਲ ਜਾਂਦਾ, ਜਾ ਵੀ ਵੜਦਾ, ਕਿਤੇ ਜਾ ਵੀ ਵੜਦਾ ਹੁੰਦਾ, ਕਿਤੇ ਕਿਤੇ ਫਿਰ ਨਹੀਂ ਵੀ ਆਉਂਦੀ।
ਜਿਹੜਾ ਚੁੱਲ੍ਹੇ ਦਾ ਖਰਚਾ, ਰੋਟੀ ਦਾ ਖਰਚਾ ਫਿਰ ਕਿੱਥੋਂ ਚੱਲਦਾ ਤੁਹਾਡਾ ਹੁਣ?
ਬਸ ਐਂ ਕਦੇ ਮਾਲਕ ਕਿਤੇ ਚੱਲੇ ਚੱਲੀ ਜਾਂਦਾ ਰਹਿੰਦਾ ਜੀ, ਐਂ ਹੀਲੇ ਵਸੀਲੇ ਆਪੇ ਫਿਰ ਬਣ ਜਾਂਦੇ, ਕੀ ਕਰੀਏ ਜੀ। ਕਈ ਵਾਰੀ ਕਿਤੇ ਬਸ ਨਹੀਂ ਵਾਲਾ ਵੀ ਕੰਮ ਹੋ ਜਾਂਦਾ, ਕਿਤੇ ਸਹੀ ਵੀ ਮਿਲ ਜਾਂਦੀ ਹੈ। ਕਈ ਵਾਰੀ ਕੋਈ ਘਰੇ ਨਹੀਂ ਵੀ ਸੌਦਾ ਪੱਤਾ ਹੁੰਦਾ ਜੀ, ਐਂ ਫਿਰ ਆਂਢ ਗੁਆਂਢ ਵੀ ਕੋਈ ਦੇ ਦਿੰਦਾ, ਅਤੇ ਨਹੀਂ ਫਿਰ ਐਂ ਕਈ ਵਾਰੀ ਬੱਚੇ ਪੈ ਵੀ ਗਏ ਆ ਭੁੱਖੇ, ਨਿੱਕੇ ਨਿੱਕੇ, ਕਹਿ ਦਿੰਦੇ ਆ ਵੀ ਚੱਲ ਕੋਈ ਗੱਲ ਨਹੀਂ। ਐਸੇ ਦਿਨ ਵੀ ਵੇਖੇ ਆ ਫਿਰ ਜਦੋਂ ਢਿੱਲ ਮਿੱਸ ਹੋ।
ਅਸੀਂ ਤੁਹਾਡੀ ਹਾਲਤ ਤੋਂ ਦੇਖ ਕੇ ਤੁਹਾਡਾ ਸਾਨੂੰ ਦੇਖ ਹੀ ਰਿਹਾ ਤੁਹਾਡੇ ਕੀ ਹਾਲਾਤ ਹੈਗੇ ਆ ਤੁਹਾਡੇ ਘਰ ਵੀ। ਤੁਹਾਡਾ ਇਹ ਆ ਵੀ ਸਾਨੂੰ ਤਾਂ ਇਹ ਲੱਗਦਾ ਹੈਗਾ ਵੀ ਇਹ ਸਾਡੇ 'ਤੇ ਹੁਣ ਹੀ ਡਿੱਗੇ, ਅਤੇ ਅੱਗੇ ਹੁਣ ਬਰਸਾਤਾਂ ਦਾ ਮੌਸਮ ਵੀ ਚੱਲ ਰਿਹਾ। ਤੁਹਾਡੇ ਘਰ ਦੇ ਹਾਲਾਤ ਦੇਖ ਕੇ ਸਾਨੂੰ ਮਹਿਸੂਸ ਆਪ ਹੀ ਹੋ ਰਿਹਾ। ਅਤੇ ਜਿਹੜੀ ਤੁਹਾਡੀ ਕਿਤੇ ਦਿਹਾੜੀ ਆਉਂਦੀ ਹੈ, ਉਹਦਾ ਤੁਹਾਡਾ ਫਿਰ ਤੁਸੀਂ ਕਹਿੰਦੇ ਸਾਡਾ ਰੋਟੀ ਪਾਣੀ ਮਸਾਂ ਚੱਲਦਾ, ਅਤੇ ਫਿਰ ਜਿਹੜੀ ਤੁਹਾਡੀ ਵਾਈਫ ਹੈ, ਕਾਫੀ ਟਾਈਮ ਤੋਂ ਤੁਸੀਂ ਕਿਹਾ 3-4 ਸਾਲਾਂ ਤੋਂ ਬਿਮਾਰ ਪਏ ਆ, ਉਹਨਾਂ ਦੀ ਬਿਮਾਰੀ 'ਤੇ ਤੁਹਾਡਾ ਕਾਫੀ ਖਰਚਾ ਆ ਗਿਆ ਹੋਣਾ ਹੁਣ ਤੱਕ।
ਅਤੇ ਬਹੁਤ ਜ਼ਿਆਦਾ ਖਰਚਾ ਆ ਗਿਆ ਜੀ। ਜੇ ਦੇਖੀਏ ਤਾਂ ਮੇਰੀ ਸਾਰੀ ਕਮਾਈ ਉੱਧਰ ਹੀ ਜਾਂਦੀ ਹੈ। ਕੋਈ ਜਵਾਕਾਂ ਦਾ ਨਾ ਕੋਈ ਕਾਪੀ ਪੈੱਨ ਕੋਈ ਕੁਛ ਆਉਂਦਾ ਨਹੀਂ ਗਾ, ਸਾਰੀ ਢਿੱਲ ਮਿੱਸ 'ਤੇ ਦਵਾਈ 'ਤੇ ਹੀ ਜਾਂਦੀ।
ਬੱਚਿਆਂ ਦੀ ਪੜ੍ਹਾਈ ਦਾ ਇਸ ਵਕਤ ਔਖਾ ਹੋਇਆ ਫਿਰ।
ਔਖਾ, ਪੂਰਾ ਹੀ ਔਖਾ ਜੀ, ਬਹੁਤ ਜ਼ਿਆਦਾ ਹੀ ਔਖਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਚੈਨਲ ਬਾਈ, ਚੈਨਲ ਤੇ ਚੈਨਲ ਦਾ ਧੰਨਵਾਦ ਕਰਦੇ ਬਾਈ ਜਸਵਿੰਦਰ ਸਿੰਘ ਜੀ ਤੁਹਾਡਾ। ਅਸੀਂ ਬਾਈ ਜੀ ਬਹੁਤ ਵਧੀਆ ਕੀਤਾ ਜੀ ਤੁਸੀਂ। ਗਰੀਬ ਬੰਦਾ ਵਿਚਾਰਾ, ਬਹੁਤ ਗਰੀਬ ਬੰਦਾ ਜੀ, ਬਹੁਤ ਜ਼ਿਆਦਾ, ਜਿੰਨਾ ਕਹਿ ਦਈਏ ਉਨਾ ਗਰੀਬ ਬੰਦਾ ਜੀ। ਇਹ ਵਿਚਾਰਾ ਇੰਨਾ ਮੁਸੀਬਤ 'ਚ ਮਾਰਿਆ ਵਾ ਜੀ। ਇਹਨੂੰ 15-20 ਸਾਲ ਹੋ ਗਏ ਜੀ ਘੱਟੋ ਘੱਟ ਲੌਂਕਦੇ ਫਿਰਦੇ ਨੂੰ। ਇਹਦੇ ਵਿਚਾਰੇ ਤੋਂ ਕੋਈ ਆਪਦੇ ਘਰ ਵਾਲੀ ਦਾ ਕੋਈ ਇਲਾਜ ਨਹੀਂ ਹੋਇਆ। ਬੱਚੇ ਬਹੁਤ ਛੋਟੇ ਆ, ਬਹੁਤ ਬਹੁਤ ਜ਼ਿਆਦਾ ਛੋਟੇ ਆ, ਮਾਸੂਮ ਬੱਚੇ ਜੀ, ਤਿੰਨ ਬੱਚੇ ਇਹਦੇ ਵਿਚਾਰੇ ਦੇ, ਅਤੇ ਬਹੁਤ ਔਖਾ ਜੀ ਵਿਚਾਰਾ ਇਹ, ਜਿੰਨਾ ਕਹਿ ਦਈਏ ਉਨਾ ਹੀ ਔਖਾ ਜੀ ਇਹ ਵਿਚਾਰਾ।
ਤੇ ਦੂਜੇ ਨੰਬਰ ਤੇ ਜੀ ਇਸ ਦੀ ਬੰਦੇ ਦੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਕੋਈ ਕਿਸੇ ਨੇ ਇਸ ਦੀ ਮਦਦ ਨਹੀਂ ਕੀਤੀ। ਸਾਡੇ ਵੋਟਾਂ ਵਾਲੇ ਲੋਕ ਵੀ ਆਉਂਦੇ ਆ, ਸਾਡੇ ਹੋਰ ਬੰਦੇ ਵੀ, ਆਪਾਂ ਕਹਿੰਦੇ ਵੀ ਬੜੇ ਉਹ ਫਲਾਣੇ ਥਾਂ ਕੋਈ ਦਾਹ ਕਰ ਗਿਆ, ਉਹ ਕਰ ਗਿਆ, ਕਿਸੇ ਨੇ ਇਹਦਾ ਆਹ ਤੁਹਾਨੂੰ ਦੱਸੀ ਰਿਹਾ ਜੀ ਮਕਾਨ ਇਹਦਾ, ਤੇ ਇਹ ਮਕਾਨ ਕੱਚਾ ਮਕਾਨ ਆ, ਇਹ ਅੱਜ ਵੀ ਡਿੱਗਿਆ, ਕੱਲ੍ਹ ਵੀ ਡਿੱਗਿਆ, ਜਾਂ ਹੁਣ ਥੋੜ੍ਹੇ ਦਿਨ ਬਾਰਿਸ਼ ਪੈ ਕੇ ਹਟੀ ਆ, ਉਹਦੇ ਵੀ ਇਹ ਸਾਰਾ ਭਰ ਗਿਆ ਸੀ ਪਾਣੀ ਨਾਲ। ਇੰਨਾ ਬੁਰਾ ਹਾਲ ਆ ਜੀ ਇਸ ਬੰਦੇ ਦਾ। ਅਤੇ ਇਸ ਜਿਹੜੀ ਜਿਹੜੀ ਵਿਚਾਰੀ ਜਨਾਨੀ ਇਹਦੇ ਘਰ ਵਾਲੀ ਹੈ, ਉਹਦਾ ਜੀ ਤਾਂ ਕਹਿ ਨਹੀਂ ਸਕਦੇ, ਲੈਟਰੀਨ ਬਾਥਰੂਮ ਵਿੱਚ ਨਿਕਲਦਾ। ਇਹ ਇੰਨੇ ਡਾਕਟਰਾਂ ਤੋਂ ਕੋਲ ਵਿਚਾਰਾ ਜਾਇਆ ਆ। ਹੁਣ ਜਦੋਂ ਪੈਸੇ ਕੋਈ ਮਾੜਾ ਮੋਟਾ ਕੋਈ ਨਾ ਕੋਈ ਕਿਸੇ ਪਾਸੋਂ ਕੋਈ ਮਾੜਾ ਮੋਟਾ ਕੋਈ ਕਹਿ ਦਿੰਦਾ ਹੋਊਗਾ, ਯਾਰ ਚੱਲ ਮੈਂ ਉੱਥੇ ਚੱਲ ਵੜੂੰਗਾ, ਕੋਈ ਜਾਂਦਾ ਨਹੀਂ ਕਰਦਾ, ਨਾ ਕੋਈ ਦਵਾਈ ਦਵਾਉਣ ਜਾਂਦਾ, ਨਾ ਕੋਈ ਇਹਦਾ ਕੋਈ ਜਿੱਦਾਂ ਹੱਲ ਆ। ਆਹ ਬੱਚਿਆਂ ਦੀ ਪੜ੍ਹਾਈ ਹੈ, ਇੰਨੇ ਬੱਚੇ ਪੂਰੇ ਇੰਟੈਲੀਜੈਂਟ ਆ ਪੂਰੇ ਬੱਚੇ ਪੜ੍ਹਨ 'ਚ, ਪਰ ਗਰੀਬੀ ਕਰਕੇ ਬੱਚੇ ਪੜ੍ਹ ਨਹੀਂ ਸਕਦੇ ਬਿਲਕੁਲ। ਇਹਨਾਂ ਕੋਲ ਹੈ ਨਹੀਂ ਕੋਈ, ਕੁਛ ਵੀ ਹੈ ਨਹੀਂ ਬੰਦੇ ਕੋਲੇ। ਜੇ ਬੰਦਾ ਕੋਈ ਵੀ ਸਾਡੀ ਇਹ ਬਾਈ ਬਣ ਕੇ ਇਸ ਦੀ ਬਾਈ ਦੀ, ਮੈਂ ਤਾਂ ਇਸ ਬਾਈ ਵਾਸਤੇ ਕਹਿੰਦਾ ਵੀ ਜੇ ਗੁਰਪ੍ਰੀਤ ਸਿੰਘ ਆ ਤੇ ਵੀ ਚਲੋ ਇਹਦੀ ਕੋਈ ਬੰਦਾ ਫਰਿਆਦ ਸੁਣ ਲੇ। ਅਸੀਂ ਵੀ ਸਾਰਾ ਪਿੰਡ ਦੇ ਵਿੱਚੋਂ ਬੰਦੇ ਕਹਿੰਦੇ ਆ ਵੀ ਆਪਣੇ ਪਿੰਡ ਚੋਂ ਵੀ, ਵਿਦੇਸ਼ਾਂ ਚੋਂ ਵੀ, ਜਿੱਥੇ ਵੀ ਕੋਈ ਬੰਦੇ ਹੈਗੇ ਆ, ਜਿਵੇਂ ਜਿਵੇਂ ਸਾਡੀ ਮਤਲਬ ਸੁਣਦੇ ਆ ਮੇਰੇ ਬਾਈ, ਵੀਡੀਓ ਦੇਖਦੇ ਆ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਸਾਡੀ ਇਹ ਕਿ ਇਸ ਬੰਦੇ ਦੀ ਜ਼ਰੂਰ ਮਦਦ ਕੀਤੀ ਜਾਵੇ, ਜਿਵੇਂ ਹੋ ਸਕਦਾ ਉਵੇਂ ਮਦਦ ਕੀਤੀ ਜਾਵੇ ਇਸ ਦੀ। ਇਸ ਦਾ ਕਨੈਕਟ ਨੰਬਰ ਜਿਹੜਾ ਹੈਗਾ, ਉਹ ਕਨੈਕਟ ਨੰਬਰ ਤੁਸੀਂ ਨੋਟ ਕਰ ਲਓ ਉਹਦਾ, ਇਹਦਾ 75086 ਤੇ 02031, ਇਹ ਮੋਬਾਇਲ ਨੰਬਰ ਹੈ ਇਹਨਾਂ ਦਾ। ਜੇ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਲੋਕ ਬੰਦੇ ਵੀਡੀਓ ਦੇਖਦੇ ਆ ਵਿਚਾਰੇ ਦੀ, ਇਸ ਬੰਦੇ ਦੀ ਜ਼ਰੂਰ ਮਦਦ ਕੀਤੀ ਜਾਵੇ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਭਰਾ, ਠੀਕ ਹੈ ਨਾ? ਇਸ ਵਾਸਤੇ ਸਾਨੂੰ ਮਤਲਬ ਇਹਨਾਂ ਦੀ ਲੋੜ ਹੈ ਤੇ ਇਹਨੂੰ ਵਿਚਾਰਾ ਡਾਕਟਰੀ ਕੋਈ ਸਹਾਇਤਾ ਮਿਲ ਜੂਗੀ। ਇਹਨੇ ਜੋ ਆਪਦਾ ਘਰ ਦਾ ਜੋ ਸਮਾਨ ਸੀ ਸਭ ਵੇਚ ਚੁੱਕਿਆ, ਹੁਣ ਇਹਦੇ ਕੋਲ ਵੇਚਣ ਨੂੰ ਵੀ ਕੁਛ ਹੈ ਨਹੀਂਗਾ ਅਸਲ ਵਿੱਚ। ਜੇ ਇਹਦੇ ਕੋਲ ਵੇਚਣ ਨੂੰ ਵੀ ਕੁਛ ਹੁੰਦਾ ਤਾਂ ਉਹ ਫਿਰ ਵੀ ਚੱਲ ਕੁਛ ਨਾ ਕੁਛ ਕਰ ਲੈਂਦਾ, ਹੁਣ ਇਹਦੇ ਕੋਲ ਕੱਖ ਨਹੀਂ ਗਾ। ਇਸ ਲਈ ਇਹਦੀ ਬੇਨਤੀ ਹੈ ਕਿ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਕਿ ਇਸ ਬੰਦੇ ਨੂੰ ਵਿਚਾਰੇ ਨੂੰ, ਗਰੀਬ ਬੰਦੇ ਨੂੰ ਵਿਚਾਰੇ ਨੂੰ ਇਸ ਦੀ ਮਦਦ ਕੀਤੀ ਜਾਵੇ ਜਿਵੇਂ ਵੀ ਹੁੰਦੀ ਆ, ਕਿਸੇ ਪ੍ਰਕਾਰ ਦੀ ਦਵਾਈ ਦੀ ਤਾਂ ਦਵਾਈ ਦੀ, ਜੇ ਬੱਚਿਆਂ ਦੀ ਪੜ੍ਹਾਈ ਵਾਸਤੇ ਤਾਂ ਬੱਚਿਆਂ ਦੀ ਪੜ੍ਹਾਈ ਵਾਸਤੇ, ਜਿਸ ਵੀ ਪ੍ਰਕਾਰ ਦੀ ਕਿਸੇ ਕੋਈ ਬੰਦਾ ਮਦਦ ਕਰ ਸਕਦਾ ਤੇ ਇਸ ਕਿਰਪਾ ਕਰਕੇ ਇਸ ਗੁਰਪ੍ਰੀਤ ਸਿੰਘ ਨਾਂ ਦੇ ਬੰਦੇ ਨੂੰ ਬਰਗਾੜੀ ਦੇ ਵਿੱਚ ਜਿਹੜਾ ਰਹਿ ਰਿਹਾ, ਇਸ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਦਰਸ਼ਕੋ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ, ਸਾਡਾ ਇਹ ਉਪਰਾਲਾ ਰਹਿੰਦਾ ਹੈ ਵੀ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਕਿਸੇ ਵੀ ਵਿਅਕਤੀ ਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ, ਤੁਹਾਡੇ ਅਸੀਂ ਉਹ ਸਾਹਮਣੇ ਸਮਾਜ ਦੇ ਸਾਹਮਣੇ ਉਹ ਅਸਲੀ ਤਸਵੀਰ ਪੇਸ਼ ਕਰ ਸਕੀਏ, ਕਿਉਂਕਿ ਸਮਾਜ ਦੇ ਵਿੱਚ ਇੱਦਾਂ ਦੇ ਵੀ ਲੋਕ ਹੁੰਦੇ ਆ ਜੋ ਕਿ ਆਪਣੀ ਜ਼ਿੰਦਗੀ ਨਾਲ ਸੰਘਰਸ਼ ਕਰਦੇ ਰਹਿ ਜਾਂਦੇ ਆ, ਉਹਨਾਂ ਨੇ ਕੁਛ ਕਰਨਾ। ਸਾਨੂੰ ਇੱਥੇ ਪਹੁੰਚੇ 'ਤੇ ਇਹ ਵੀ ਪਤਾ ਲੱਗਿਆ ਹੈਗਾ ਜੋ ਕਿ ਲਖਵੀਰ ਸਿੰਘ ਆ, ਇੱਕ ਕਲਾਕਾਰ ਵੀ ਸੀਗਾ, ਪਰ ਉਹਦੀ ਕਲਾਕਾਰੀ ਉਹਦੀਆਂ ਆਰਥਿਕ ਤੰਗੀਆਂ ਦੇ ਕਾਰਨ, ਉਹਦੇ ਘਰ ਵਾਲੀ ਜਿਹੜੀ ਪੀੜਤ ਹੈ, ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਆ, ਅਤੇ ਉਹਦੀ ਕਲਾਕਾਰੀ ਵੀ ਉਸੇ ਦੇ ਵਿੱਚ ਰੁਲ ਕੇ ਰਹਿ ਗਈ ਹੈ, ਅਤੇ ਉਹ ਆਪਣੀ ਪਤਨੀ ਨੂੰ ਚੱਕ ਚੱਕ ਕੇ ਥੱਕ ਹਾਰ ਕੇ ਆਪਣੇ ਘਰ ਦੇ ਸਮਾਨ ਵੇਚ ਵੇਚ ਕੇ ਥੱਕ ਗਿਆ। ਅਖੀਰ ਨੂੰ ਹੁਣ ਉਹਦੇ ਦੇਖਿਆ ਤੁਸੀਂ ਪਿੱਛੇ ਦੇਖ ਹੀ ਚੁੱਕੇ ਹੋ ਇਹਦੇ ਘਰ ਦੇ ਹਾਲਾਤ ਕੀ ਹਨ।
ਸਾਡੀ ਕੋਸ਼ਿਸ਼ ਹੁੰਦੀ ਹੈ ਇਹੋ ਜਿਹੇ ਲੋਕਾਂ ਨੂੰ ਤੁਹਾਡੇ ਸਾਹਮਣੇ ਲਿਆਈਏ। ਅਤੇ ਜੇ ਤੁਸੀਂ ਸਾਡੇ ਚੈਨਲ ਨੂੰ Live Tej Channel ਨੂੰ ਲਾਈਕ ਨਹੀਂ ਕੀਤਾ ਤੇ ਉਸ ਨੂੰ ਲਾਈਕ ਵੀ ਕਰੋ, YouTube 'ਤੇ SUBSCRIBE ਵੀ ਕਰੋ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸਿੱਧੂ, ਆਪਣੇ ਕੈਮਰਾਮੈਨ ਸਹਿਯੋਗੀ ਗੁਰਬਚਨ ਸਿੰਘ ਟੀਟੂ ਦੇ ਨਾਲ।